ਜਿੰਮ ਜਾਣਾ ਹੋਵੇ ਜਾਂ ਗਰਾਊਂਡ ਵਰਕਆਊਟ ਕਰਨਾ ਹੋਵੇ, ਜੇ ਮਾਈਂਡ ਸੈੱਟ ਹੋਵੇ ਤਾਂ ਇਹ ਚਾਰ ਜੀਵਾਂ ਵਰਗਾ ਹੋਵੇ। ਪਹਿਲਾ ਆ ਈਗਲ ਮਾਈਂਡ ਸੈੱਟ, ਬਾਜ਼ ਮਾਈਂਡ ਸੈੱਟ। ਵਿਜ਼ਨ ਤੇ ਫੋਕਸ। ਬਾਜ਼ ਹਮੇਸ਼ਾ ਉੱਚਾ ਉੱਡਦਾ ਤੇ ਨਿਸ਼ਾਨੇ ਤੇ ਫੋਕਸ ਰੱਖਦਾ। ਜਿੰਮ 'ਚ ਜਾਓ ਤਾਂ ਗੋਲ ਕਲੀਅਰ ਹੋਵੇ, ਫੈਟ ਲਾਸ, ਮਸਲ ਗੇਨ ਜਾਂ ਸਟਰੈਂਥ। ਜੇ ਤੁਸੀਂ ਉੱਚਾ ਉੱਡਣਾ ਚਾਹੁੰਦੇ ਹੋ ਤਾਂ ਕਦੇ ਥੱਲੇ ਦੀ ਨਾ ਸੋਚੋ। ਕਦੇ ਬਾਜ਼ ਦੇਖਿਆ ਕਬੂਤਰਾਂ 'ਚ ਟਾਈਮ ਪਾਸ ਕਰਦੇ? ਮੋਬਾਈਲ, ਲੋਕਾਂ ਦੀਆਂ ਗੱਲਾਂ ਇਗਨੋਰ ਕਰੋ, ਫੋਕਸ ਸਿਰਫ ਵਰਕਆਊਟ ਤੇ। ਦੂਜਾ ਆ ਵੁਲਫ, ਭੇੜੀਆ, ਡਿਸਪਲਿਨ ਤੇ ਕੰਸਿਸਟੈਂਸੀ। ਭੇੜੀਆ ਇਕੱਲਾ ਵੀ ਸਟਰੋਂਗ ਹੁੰਦਾ ਤੇ ਪੈਕ 'ਚ ਵੀ ਲਾਇਲ ਹੁੰਦਾ। ਜਿੰਮ ਡੇਲੀ ਜਾਓ, ਡਿਸਪਲਿਨ ਨਾਲ ਜਾਓ, ਮੂਡ ਹੋਵੇ ਜਾਂ ਨਾ ਹੋਵੇ, ਆਪਣੀ ਰੂਟੀਨ ਨਾਲ ਲਾਇਲ ਰਹੋ, ਸ਼ਾਰਟਕਟ ਨਾ ਲੱਭੋ। ਭੇੜੀਏ ਨੂੰ ਗਰੁੱਪ 'ਚ ਤਾਂ ਕੋਈ ਹਰਾ ਹੀ ਨਹੀਂ ਸਕਦਾ। ਲੀਡਰਸ਼ਿਪ ਤੇ ਟੀਮ ਵਰਕ ਦੀ ਸਭ ਤੋਂ ਵੱਡੀ ਐਗਜ਼ਾਮਪਲ ਆ। ਸਿਰਫ ਸਟਰੈਂਥ ਹੀ ਨਹੀਂ, ਪਲੈਨਿੰਗ ਵੀ ਬਹੁਤ ਜ਼ਰੂਰੀ ਹੁੰਦੀ ਹੈ। ਤੀਜਾ ਆ ਸ਼ੇਰ ਮਾਈਂਡਸੈਟ, ਕੌਨਫੀਡੈਂਸ ਤੇ ਡੋਮੀਨੈਂਸ। ਸ਼ੇਰ ਨੋਇਸ ਨਹੀਂ ਕਰਦਾ, ਪ੍ਰੈਸੈਂਸ ਨਾਲ ਦਿਖਾਉਂਦਾ। ਜਿੰਮ 'ਚ ਕੌਨਫੀਡੈਂਸ ਨਾਲ ਲਿਫਟ ਕਰੋ, ਈਗੋ ਲਿਫਟਿੰਗ ਨਹੀਂ ਕਰਨੀ। ਕੰਟਰੋਲ ਨਾਲ ਹੈਵੀ weight, king ਵਾਲਾ ਐਟੀਟਿਊਡ ਰੱਖੋ। ਸ਼ੇਰ ਨੂੰ ਐਵੇਂ ਨਹੀਂ ਜੰਗਲ ਦਾ ਰਾਜਾ ਕਹਿੰਦੇ। ਨਾ ਹੀ ਕਿਸੇ ਦੀ ਪਰਮਿਸ਼ਨ ਤੇ ਨਾ ਹੀ ਕਿਸੇ ਤੇ ਡਿਪੈਂਡ, ਸਿਰਫ ਪਾਵਰ ਤੇ ਐਟੀਟਿਊਡ। ਚੌਥਾ ਆ ਹਾਰਸ, ਘੋੜਾ, ਹਾਰਡ ਵਰਕ ਤੇ ਐਂਡੋਰੈਂਸ। ਘੋੜਾ ਲੰਬੀ ਦੌੜ ਲਈ ਬਣਿਆ ਹੁੰਦਾ। ਰਿਜ਼ਲਟ ਇੱਕ ਦਿਨ 'ਚ ਨਹੀਂ ਮਿਲਦੇ, ਕਈ ਮੰਥ ਲੱਗ ਜਾਂਦੇ ਹੁੰਦੇ ਨੇ। ਆਪਾਂ ਨੂੰ ਇੱਕ ਦੋ ਮਹੀਨੇ ਲਾ ਕੇ ਸਕਿਪ ਨਹੀਂ ਕਰ ਦੇਣੀ ਚਾਹੀਦੀ gym. Cardio plus weight training ਦੋਵੇਂ ਇਕੁਅਲ ਇੰਪੋਰਟੈਂਟ ਹੁੰਦੀਆਂ ਨੇ, ਆਪਾਂ ਨੂੰ ਦੋਨਾਂ ਨੂੰ ਹੀ ਕਰਨਾ ਚਾਹੀਦਾ। ਜਿੰਮ ਲਈ ਮਾਈਂਡ ਸੈੱਟ ਤਕੜਾ ਹੋਣਾ ਚਾਹੀਦਾ। ਬਾਜ਼ ਵਰਗਾ ਫੋਕਸ, ਭੇੜੀਏ ਵਰਗਾ ਡਿਸਪਲਿਨ, ਸ਼ੇਰ ਵਰਗਾ ਕੌਨਫੀਡੈਂਸ ਤੇ ਘੋੜੇ ਵਰਗੀ ਮਿਹਨਤ। ਬਾਡੀ ਤਾਂ ਫਿਰ ਆਪੇ ਬਣੂਗੀ।